ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿਲ੍ਹਾ ਹੁਸ਼ਿਆਰਪੁਰ ਤੇ ਬਿਸਤ ਦੁਆਬਾ ਨਹਿਰ ਦੇ ਨਾਲ ਲੱਗਦੇ ਪਿੰਡਾਂ 'ਚ ਰਾਤ ਜੋ ਲਗਾਤਾਰ ਮੀਂਹ ਪਿਆ ਇੱਕ ਦੋ ਤਰੀਕ ਰਾਤ ਨੂੰ, ਤੇ ਨਹਿਰ ਦੇ ਨਾਲ ਲੱਗਦੇ ਜਿੰਨੇ ਪਿੰਡ ਪੰਜੋੜਾ, ਅਜਨੋਹਾ, ਨਡਾਲੋਂ, ਟੋਡਰਪੁਰ, ਵੱਡੋਂ, ਆਲੇ ਦੁਆਲੇ ਪਿੰਡਾਂ 'ਚ ਝਲੇੜਾ ਹੋ ਗਿਆ। ਇੰਨੇ ਮੀਂਹ ਪੈਣ ਨਾਲ ਕੀ ਹਾਲਾਤ ਹੋਏ, ਉਹਨਾਂ ਬਾਰੇ ਤੁਹਾਨੂੰ ਆਪਾਂ ਥੋੜ੍ਹੀ ਬਹੁਤ ਜਾਣਕਾਰੀ ਦਿੰਦੇ ਹਾਂ ਜੀ। ਇਸ ਵਕਤ ਨੈਕੀ ਵਾਲੇ ਪੁਲ ਤੇ ਮੈਂ ਖੜ੍ਹਾ ਜੀ। ਨੈਕੀ ਵਾਲੇ ਪੁਲ ਦੇ ਸਾਹਮਣੇ ਲਾਲਪੁਰ ਪਿੰਡ ਵਾ ਜੀ, ਤੇ ਲਗਭਗ ਜੋ ਸੜਕ ਜਾ ਰਹੀ ਆ, ਪਿੰਡ ਦਾ ਸੰਪਰਕ ਟੁੱਟ ਚੁੱਕਾ ਹੈ ਲਗਭਗ। ਬਿਸਤ ਦੁਆਬਾ ਨਹਿਰ ਤੋਂ ਇਹ ਸੜਕ ਜਾ ਰਹੀ ਹੈ ਪਰੇ ਨੂੰ ਜੀ, ਲਾਲਪੁਰ ਪਿੰਡ ਨੂੰ। ਤੁਸੀਂ ਦੇਖ ਸਕਦੇ ਹੋ, ਇਹ ਲਗਭਗ ਸਾਰੀ ਆ ਪਾਣੀ, ਖੇਤਾਂ ਪਾਣੀ ਸਾਰਾ ਹੈਗਾ। ਰਾਤ ਜੋ ਮੀਂਹ ਪਿਆ ਤੇ ਸਾਹਮਣੇ ਕੁਝ ਲੋਕ ਆਉਣ ਦੀ ਕੋਸ਼ਿਸ਼ ਕਰ ਰਹੇ, ਪਰ ਲੰਘ ਨਹੀਂ ਹੋਣਾ ਇੱਥੋਂ ਜੀ। ਨੈਕੀ ਸਾਹਿਬ ਗੁਰਦੁਆਰੇ ਪੁਲ ਤੋਂ ਸੱਜੇ ਪਾਸੇ, ਇੱਧਰਲੇ ਪਾਸੇ ਪਿੰਡ ਪੰਜੋੜਾ ਜੀ, ਤੇ ਦੇਖ ਸਕਦੇ ਹੋ ਉੱਥੇ
ਦੁਬਾਰਾ ਵੀ ਜਾਣਾ ਪੈਂਦਾ, ਪਾਣੀ ਤੇ ਰੇਡਾ ਖੜਾ ਆ।
ਤੇ ਜਿਹੜਾ ਸੈਫਨ ਬਣਿਆ ਹੋਇਆ ਹੈ, ਕਿੰਨੀ ਸਪੀਡ ਨਾਲ ਪਾਣੀ ਜਾ ਰਿਹਾ ਜੀ, ਦੇਖ ਸਕਦੇ ਹੋ ਤੁਸੀਂ। ਸੈਫਨ ਹੈਗਾ ਛੋਟਾ। ਇੱਧਰ ਦੂਜਾ ਪਾਸਾ ਜੀ ਇਹ ਜਿਹੜਾ ਲਾਲਪੁਰ ਵਾਲੇ ਪਾਸਿਓਂ ਪਾਣੀ ਆ ਰਿਹਾ, ਤੁਸੀਂ ਦੇਖ ਸਕਦੇ ਹੋ ਕਿੰਨੀ ਸਪੀਡ ਨਾਲ ਪਾਣੀ ਆ ਰਿਹਾ ਵਿੱਚ। ਇੱਧਰ ਮੇਰੇ ਸੱਜੇ ਪਾਸੇ ਪਿੰਡ ਪੰਜੋੜਾ ਜੀ, ਇੱਧਰਲੇ ਪਾਸੇ ਸਾਹਮਣੇ ਸੈਫਨ ਹੈਗਾ ਛੋਟਾ। ਬਾਕੀ ਤੁਹਾਨੂੰ ਗਾਹਾਂ ਦੇ ਹਾਲਾਤ ਦਿਖਾਣੇ ਆ ਜੀ। ਸਾਹਮਣੇ ਪਿੰਡ ਪੰਜੋੜੇ ਦਾ ਗੇਟ ਵਾ ਜੀ, ਜੋ ਨਹਿਰ ਤੇ ਲ- ਬਣਿਆ ਹੋਇਆ, ਤੇ ਇਹ ਹੈਗਾ ਪੰਜੋੜੇ ਵਾਲਾ ਚੌ। ਇਹ 'ਚ ਵੀ ਪਾ- ਕਾਫੀ ਪਾਣੀ ਚੱਲ ਰਿਹਾ ਇਸ ਵਕਤ। ਇਹ ਕਾਫੀ ਚੌੜਾ ਹੈਗਾ ਜੀ, ਤਾਂ ਪਾਣੀ ਬਹੁਤਾ ਨਹੀਂ ਲੱਗਣ ਡਿਆ, ਪਰ ਫਿਰ ਵੀ ਕਾਫੀ ਪਾਣੀ ਹੈਗਾ। ਪਿੰਡ ਅਜਨੋਹੇ ਦਾ ਤੀਜਾ ਪੁਲ, ਜੋ ਕਿ ਨਡਾਲੋਂ ਵਾਲੇ ਪਾਸੇ ਆ, ਤੇ ਇਹਨੂੰ ਨੀਵਾਂ ਪੁਲ ਵੀ ਕਹਿ ਦਿੰਦੇ ਆ। ਸਾਹਮਣੇ ਇਹ ਕੱਚਾ ਰਸਤਾ ਜਾ ਰਿਹਾ ਹੈ, ਵੱਡੋਂ ਡਾਂਡੀਆਂ ਮਾਹਲਾ ਨਿਕਲ ਜਾਂਦਾ ਹੈ, ਤੇ ਦੇਖ ਸਕਦੇ ਹੋ ਇੱਥੇ ਹੀ ਪਾਣੀ ਚੱਲ ਰਿਹਾ।
ਪਿੰਡ ਅਜਨੋਹੇ ਦਾ ਸੈਫਨ ਜੀ, ਪਿੰਡ ਦਾ ਨੰਬਰ ਦੋ ਪੁਲ, ਵੱਡੋਂ ਵਾਲਾ ਪੁਲ ਕਹਿੰਦੇ, ਉਹਦੇ ਨਾਲ ਹੀ ਪੈਂਦਾ ਇਹ ਜੀ। ਵੱਡੋਂ ਵਾਲੇ ਪੁਲ ਤੇ ਮਾਈਪੱਟੀ ਵਾਲੇ ਪੁਲ ਦੇ ਵਿਚਕਾਰ ਪੈਂਦਾ ਸੈਫਨ। ਇਹ 'ਚ ਹੀ ਪਾਣੀ ਚੱਲ ਪਿਆ। ਇਹ ਸਾਰਾ ਪਾਣੀ ਹੈਗਾ ਆ ਖੇਤਾਂ ਦਾ ਪਾਣੀ, ਉਹ ਮੀਂਹ ਦਾ ਪਾਣੀ ਆ। ਇਧਰਲੇ ਪਾਸੇ ਪਿੰਡ ਵੱਡੋ ਪੈਂਦਾ। ਪਿੰਡ ਅਜਨੋਹੇ ਦਾ ਪਹਿਲਾ ਪੁਲ ਮਾਈਪੱਟਾ ਪੁਲ ਕਹਿ ਦਿੰਦੇ ਜੀ। ਤੇ ਮੇਰੇ ਸੱਜੇ ਪਾਸੇ ਇਹ ਗੁਰਦੁਆਰਾ ਸਾਹਿਬ ਥਾਂ ਵਾ ਜੀ, ਗੁਰਦੁਆਰਾ ਅਕਾਲੀ ਫੂਲਾ ਸਿੰਘ ਜੀ ਦਾ, ਜੋ ਕਿ ਪੀਤੀ ਕੋ ਆ ਜੀ, ਝੋਨਾ ਬੀਜਿਆ ਸੀ ਤੇ ਹਾਲਾਤ ਮਾੜੇ ਹੀ ਆ ਜੀ। ਇਹ ਪਾਣੀ ਜਾ ਰਿਹਾ, ਇਹ ਜਿਹੜਾ ਆਪਣਾ ਵੱਡੋਂ ਵਾਲੇ ਪੁਲ ਤੇ ਮਾਈਪੱਟੀ ਪੁਲ ਵਿਚਕਾਰ ਜੋ ਸੈਫਨ ਵਾ, ਉਹ ਪਾਣੀ ਸਾਰਾ ਇੱਧਰ ਨੂੰ ਆ ਰਿਹਾ। ਸਾਰਾ ਤਲਾਅ ਬਣਿਆ, ਕਾਫੀ ਪਾਣੀ ਇਹ 'ਚ ਹੈਗਾ ਜੀ। ਸਾਹਮਣੇ ਹਸਪਤਾਲ ਵਾ ਜੀ, ਤੇ ਹਸਪਤਾਲ ਦੇ ਨਾਲ ਕੰਧ ਦੇ ਨਾਲ ਨਾਲ ਉਹ ਆ ਕੁੱਬ ਦੇ ਪਿਛਲੇ ਪਾਸੇ ਪਾਣੀ ਨਾਲ ਨਾਲ ਸਿੱਧਾ ਝਲੇੜੇ ਨੂੰ ਪਾਣੀ ਨਿਕਲ ਜਾਂਦਾ। ਪਾਣੀ ਪਿੱਛੋਂ ਆ ਵੀ ਰਿਹਾ ਤੇ ਨਾਲ ਨਾਲ ਪਾਣੀ ਇਹ ਜਾ ਵੀ ਰਿਹਾ।